ਪਰਦੇਸ ਟਾਈਮ ਵੇਖਣ ਵਾਲਿਆਂ ਦੇ ਲਈ ਅੱਜ ਅ, ਮੈਂ ਇੱਕ ਦੋ ਗੱਲਾਂ ਅ, ਜ਼ਰੂਰੀ ਸਮਝਦਾ ਸੀ ਕਰਨੀਆਂ ਕਿ ਅਸੀਂ ਕੈਲੀਫੋਰਨੀਆ ਦੇ ਵਿੱਚ ਪਿਛਲੇ ਅੱਠ ਨੌਂ ਦਿਨਾਂ ਤੋਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰ ਰਹੀ ਹੈ, ਉਸ ਦੇ ਬਾਰੇ ਅ, ਬੜਾ ਦੁੱਖ ਹੋ ਰਿਹਾ ਕਈ ਵਾਰੀ ਗੱਲ ਕਰਦਿਆਂ ਵੀ। ਤੇ ਦੁਨੀਆ ਦੇ ਹਰ ਖਿੱਤੇ ਵਿੱਚ ਇਹ ਖਬਰ ਵੀ ਆ ਰਹੀ ਹੈ ਕਿ ਐਲ ਏ, ਯਾਨੀ ਕਿ ਜਿਹਨੂੰ ਲਾਸ ਐਂਜਲਸ ਦਾ ਇਲਾਕਾ ਕਹਿੰਦਾ ਕਿਹਾ ਜਾਂਦਾ, ਉਹਦੇ 'ਚ ਬੜੇ ਸ਼ਹਿਰ ਨੇ, ਵੈਂਚੁਰਾ ਹੈ, ਪਾਲਿਸਡੇਲ ਹੈ, ਛੋਟੇ ਛੋਟੇ ਜਾਂ ਵੱਡੇ ਵੱਡੇ ਸ਼ਹਿਰ ਨੇ, ਹਾਲੀਵੁੱਡ ਹੈ, ਅ, ਜਿੰਨੇ ਵੀ ਸ਼ਹਿਰ ਉਹਦੇ ਲਾਗੇ ਲਾਗੇ ਹੈਗੇ ਨੇ, ਤੇ ਉਹਨਾਂ ਦੇ ਵਿੱਚ ਕਿਉਂਕਿ ਪਹਾੜੀ ਏਰੀਆ ਬਹੁਤ ਹੈ ਪਿਛਲੇ ਪਾਸੇ, ਅਮ, ਅਚਾਨਕ ਉੱਥੇ ਕਿਉਂਕਿ ਸਰਦੀਆਂ ਦੇ ਦਿਨ ਨੇ, ਦਸੰਬਰ ਦਾ ਮਹੀਨਾ ਹੈ, ਦਸੰਬਰ ਦੇ ਮਹੀਨੇ ਦੇ ਅਖੀਰਲੇ ਦਿਨਾਂ ਦੇ ਵਿੱਚ ਇੱਕਦਮ ਉੱਥੇ ਅੱਗ ਲੱਗ ਜਾਂਦੀ ਹੈ ਔਰ ਪਹਾੜੀਆਂ ਦੀਆਂ ਪਹਾੜੀਆਂ ਜਲਣੀਆਂ ਸ਼ੁਰੂ ਹੋ ਗਈਆਂ। ਉਹ ਅੱਗ ਇੰਨੀ ਵੱਧ ਗਈ ਕਿ ਉਹ ਘਰਾਂ ਤੱਕ ਆ ਗਈ, ਘਰ ਜਲਣ ਲੱਗ ਗਏ। ਇੱਥੇ ਤੱਕ ਕਿ ਉਹਦੇ ਵੱਖਰੇ ਵੱਖਰੇ ਸ਼ਹਿਰਾਂ 'ਤੇ ਜਿਹੜੀ ਅੱਗ ਲੱਗੀ ਆ, ਚਾਲੀ ਪੰਜਾਹ ਮੀਲ ਦੇ ਏਰੀਆ ਦੇ ਵਿੱਚ ਜਿਹੜੇ ਸ਼ਹਿਰ ਨੇ ਐਲ ਏ ਸਾਈਡ ਦੇ ਵਿੱਚ, ਅਮ, ਕੀ ਹੋਇਆ ਕਿ ਉਹਦੇ 'ਚ ਇੱਕ ਦੋ ਸ਼ਹਿਰ ਐਸੇ ਨੇ ਜਿਹੜੇ ਬਹੁਤ ਬੁਰੀ ਤਰ੍ਹਾਂ ਅਹ, ਉਹਨਾਂ ਉਹਨਾਂ ਦੇ ਉੱਤੇ ਉਹ ਜ਼ਿਆਦਾ ਮਤਲਬ ਨੁਕਸਾਨਿਆ ਗਿਆ। ਇੱਕ ਤੇ ਪਾਲਿਸਡੇਲਸ ਹੈਗਾ ਤੇ ਦੂਜਾ ਈਟਨ ਵਾਈਲਡ ਫਾਇਰਸ ਉਹਨੂੰ ਕਹਿੰਦੇ ਆ, ਸਦਰਨ ਕੈਲੀਫੋਰਨੀਆ। ਇਹ ਦੋਨੋਂ ਇਲਾਕੇ ਜਿਹੜੇ ਬਹੁਤ ਜ਼ਿਆਦਾ ਜਲ ਰਹੇ ਨੇ। ਤਕਰੀਬਨ ਉੱਥੇ ਜਿੰਨੇ ਮਤਲਬ ਅਹ, ਘਰ ਨੇ, ਗਿਆਰਾਂ ਬਾਰਾਂ ਹਜ਼ਾਰ ਘਰਾਂ ਨੂੰ ਨੁਕਸਾਨ ਹੋਇਆ ਔਰ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ। ਜਿਹੜੀ ਹਵਾ ਹੈ ਉਹ ਸੱਠ ਪਰਸੈਂਟ ਦੀ ਸੱਠ ਪਰਸੈਂਟ ਕਿਲੋਮੀਟਰ ਮਾਈਲ ਦੀ ਸਪੀਡ ਤੋਂ ਵੀ ਜ਼ਿਆਦਾ ਤੇਜ਼ ਚੱਲ ਰਹੀ ਹੈ, ਕਿਤੇ ਪੰਜਾਹ ਮਾਈਲ ਦੀ ਸਪੀਡ ਨਾਲ, ਕਿਤੇ ਸੱਠ ਦੇ ਨਾਲ। ਹਵਾ ਦੇ ਨਾਲ ਉੱਡ ਕੇ ਜਿਹੜੇ ਅਹ, ਬ- ਲਾਂਬੂ ਆਉਂਦੇ ਆ, ਉਹ ਲਾਂਬੂ ਹੌਲੀ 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 ਦੂਸਰੇ ਸ਼ਹਿਰਾਂ ਦੇ ਵਿੱਚ, ਘਰਾਂ ਦੇ ਵਿੱਚ ਆ ਰਹੇ ਆ। ਇੱਕ ਘਰ 'ਚ ਅੱਗ ਲੱਗਦੀ ਆ, ਫਿਰ ਦੂਸਰੇ 'ਚ ਲੱਗ ਜਾਂਦੀ ਆ। ਇੱਕ ਬਿਜ਼ਨਸ ਤੇ ਅੱਗ ਲੱਗਦੀ, ਫਿਰ ਦੂਸਰੇ 'ਚ ਲੱਗ ਜਾਂਦੀ ਆ। ਇੱਥੇ ਤੱਕ ਕਿ ਅਹ, ਜਿਹੜੇ ਸਾਡੇ ਹਾਲੀਵੁੱਡ ਦੇ ਐਕਟਰਸ ਨੇ, ਡਾਇਰੈਕਟਰਸ ਨੇ ਜਾਂ ਹਾਲੀਵੁੱਡ ਦੇ ਹੋਰ ਐਕਟਰ ਨੇ, ਹੋਰ ਵੱਡੇ ਵੱਡੇ ਲੋਕ ਨੇ, ਉਹਨਾਂ ਦੇ ਘਰ ਵੀ ਵਿਚਾਰਿਆਂ ਦੇ ਤਬਾਹ ਹੋ ਗਏ। ਔਰ ਟੈਲੀਵਿਜ਼ਨ ਤੇ ਜਦੋਂ ਖਬਰਾਂ ਆਉਂਦੀਆਂ, ਬੜਾ ਹੀ ਮਨ ਨੂੰ ਅੰਦਰੋਂ ਦੁੱਖ ਹੁੰਦਾ ਕਿ ਇਹ ਕੀ ਜਿਹੜੀ ਵਿਪਤਾ ਹੈ ਸਾਡੇ ਅ, ਅਮਰੀਕਨ ਭਾਈਚਾਰੇ ਦੇ ਉੱਤੇ ਪਈ ਹੈ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਲਈ ਕੁਝ ਨਾ ਕੁਝ ਕਰੀਏ। ਮੈਨੂੰ ਉਮੀਦ ਹੈ ਕਿ ਗੁਰੂ ਘਰਾਂ ਦੇ ਵਿੱਚ ਅ, ਕਿਤੇ ਨਾ ਕਿਤੇ ਉਹਦੇ ਲਈ ਫੰਡ ਰੇਜ਼ਿੰਗ ਜ਼ਰੂਰ ਕੀਤੀ ਜਾਂਦੀ ਹੋਏਗੀ। ਭਾਵੇਂ ਉਹਨਾਂ 'ਚ ਬਹੁਤ ਲੋਕ ਅਮੀਰ ਵੀ ਹਨ, ਅਮ, ਵਿੱਚ ਗਰੀਬ ਵੀ ਹੋਣਗੇ, ਪਰ ਅਮੀਰ ਵੀ ਬਹੁਤ ਹਨ। ਸ਼ਾਇਦ ਉਹਨਾਂ ਨੂੰ ਇਸ ਵੇਲੇ ਅਸੀਂ ਕਹਿ ਦਈਏ ਕਿ ਪੈਸੇ ਦੀ ਲੋੜ ਨਹੀਂ, ਇਹ ਗਲਤ ਹੈ। ਪੈਸੇ ਦੀ ਇਸ ਵੇਲੇ ਹਰ ਇੱਕ ਨੂੰ ਲੋੜ ਹੈ, ਕਿਉਂਕਿ ਇਹ ਇੱਥੇ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਐਡੇ ਵੱਡੇ ਇਲਾਕੇ ਵਿੱਚ ਅੱਗ ਲੱਗ ਗਈ ਹੋਵੇ, ਕੋਈ ਅਠਾਸੀ ਹਜ਼ਾਰ ਤੋਂ ਲੈ ਕੇ ਦੋ ਲੱਖ ਲੋਕਾਂ ਤੱਕ ਘਰੋਂ ਬੇਘਰ ਹੋ ਗਏ ਲੋਕ। ਤੇ ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਮਤਲਬ ਜਿਹੜੇ ਲੋਕ ਨੇ ਉੱਥੇ ਇੱਕ ਮਦਦ ਲਈ ਸੈਂਟਰ ਰੱਖੇ ਗਏ ਨੇ, ਉੱਥੇ ਤਕਰੀਬਨ ਚਾਲੀ ਹਜ਼ਾਰ ਤੋਂ ਤਰਤਾਲੀ ਹਜ਼ਾਰ ਲੋਕਾਂ ਨੇ ਗਿਆਰਾਂ ਬਾਰਾਂ ਤਰੀਕ ਤੱਕ, ਮਤਲਬ ਜਨਵਰੀ ਦੀ ਤੱਕ, ਉਹਨਾਂ ਨੇ ਉੱਥੇ ਅਰਜ਼ੀਆਂ ਦਿੱਤੀਆਂ ਕਿ ਸਾਨੂੰ ਮਦਦ ਦੀ ਲੋੜ ਹੈ। ਪੈਸਾ ਉਹਨਾਂ ਦੇ ਕੋਲ ਨਹੀਂ, ਜ਼ਮੀਨ ਉਹਨਾਂ ਦੇ ਜ਼ਮੀਨ ਤਾਂ ਚਲੋ ਮਿੱਟੀ ਹੋ ਗਈ, ਸਾਰਾ ਕੁਛ ਹੀ ਉਹਨਾਂ ਦੇ ਜਿਹੜੀਆਂ ਘਰ ਸੀਗੇ ਢਹਿ ਗਏ ਨੇ ਅੱਗ ਅੱਗ ਦੀ ਵਜ੍ਹਾ ਦੇ ਨਾਲ। ਐਡੀ ਵੱਡੀ ਆਫਤਾਂ ਦੇ ਵਿੱਚ ਇੱਕ ਹੋਰ ਉੱਥੇ ਬੜਾ ਗਲਤ ਕੰਮ ਹੋ ਰਿਹਾ ਕਿ ਸ਼ਾਮੀ ਛੇ ਵਜੇ ਤੋਂ ਸਵੇਰੇ ਛੇ ਵਜੇ ਤੱਕ ਉਹਨਾਂ ਨੂੰ ਕਰਫਿਊ ਲਾਉਣਾ ਪਿਆ, ਕਿਉਂਕਿ ਕੁਝ ਲੋਕ ਜਿਹੜੇ ਘਰ ਜਲ ਗਏ ਨੇ ਉੱਥੇ ਲੁੱਟਾਂ ਖੋਹਾਂ ਕਰ ਰਹੇ ਨੇ। ਹੱਦ ਹੋ ਗਈ ਯਾਰ, ਇੱਦਾਂ ਦੀ ਕਮਿਊਨਿਟੀ ਜਿਹੜੀ ਆਪਣੇ ਆਪ ਨੂੰ ਅਮੀਰ ਇਲਾਕੇ 'ਚ ਰਹਿੰਦੇ ਸੀ, ਆਲੇ ਦੁਆਲੇ ਸਾਰਾ ਮੁਆਸ਼ਰਾ ਹੀ ਇੱਕੋ ਜਿਹਾ ਸੀ, ਉਸ ਇਲਾਕੇ ਵਿੱਚ ਵੀ ਜਾ ਕੇ ਜੇ ਉਹਨਾਂ ਦੇ ਘਰ ਜਲ ਗਿਆ, ਯਾਰ ਤੁਸੀਂ ਉਹਨਾਂ ਦੇ ਨਾਲ ਮਤਲਬ ਨਹੀਂ ਕੁਛ ਚਾਰ ਅੱਖਰ ਚੰਗੇ ਬੋਲ ਸਕਦੇ ਕਿ ਬੜੀ ਮਾੜੀ ਗੱਲ ਹੋਈ ਹੈ ਤੁਹਾਡੇ ਨਾਲ, ਕੁਛ ਹਮਦਰਦੀ ਦਾ ਪ੍ਰਗਟਾਵਾ ਕਰਦੇ ਹੋ, ਉਹ ਕਰਨ ਦੀ ਬਜਾਏ ਤੁਸੀਂ ਉਹਨਾਂ ਦੇ ਘਰਾਂ 'ਚ ਲੁੱਟ ਮਾਰ ਕਰ ਰਹੇ ਆ, ਲੁੱਟ ਖੋਹ ਕਰ ਰਹੇ ਆ। ਇਹ ਕਿੱਥੇ ਦੀ ਦਿਆਨਤਦਾਰੀ ਹੈ? ਇਹ ਅਮਰੀਕਾ ਦਾ ਕਿਹੜਾ ਕਾਨੂੰਨ ਹੈ ਜਿਹੜਾ ਸਾਨੂੰ ਹੁਣ ਅਸੀਂ ਉਸ ਨੂੰ ਸਿੱਖ ਰਹੇ ਹਾਂ? ਬਲਕਿ ਸਾਨੂੰ ਚਾਹੀਦਾ ਤਾਂ ਇਹ ਸੀ ਕਿ ਅਸੀਂ ਉਹਨਾਂ ਦੀ ਮਦਦ ਲਈ ਖੜ੍ਹੇ ਹੋ ਜਾਈਏ। ਤੇ ਕੁਛ ਕਮਿਊਨਿਟੀ ਦੇ ਲੋਕ ਜਿਹੜੇ ਇੰਨੇ ਕਮਲੇ ਹੋ ਸਕਦੇ ਆ ਕਿ ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਬਾਹਰ ਪਈਆਂ ਰਹਿ ਗਈਆਂ, ਅੱਗ ਤੋਂ ਬਾਅਦ ਬਚ ਗਈਆਂ ਅਚਾਨਕ, ਉਹ ਤੁਸੀਂ ਲੁੱਟਣ ਤੁਰੇ ਆ, ਉਹਨਾਂ ਦੀ ਕੀਮਤੀ ਚੀਜ਼ਾਂ ਚੱਕ ਚੱਕ ਘਰਾਂ ਲਿਜਾਣਾ ਚਾਹੁੰਦੇ ਆ। ਕੁਛ ਫੜਫੜਈਆ ਵੀ ਹੋਇਆ ਹੈ। ਉਹਦੇ ਨਾਲ ਇੱਦਾਂ ਹੈ ਕਿ ਹਰ ਬੰਦੇ ਦਾ ਮਨ ਪਸੀਚਿਆ ਗਿਆ। ਮੈਨੂੰ ਉਮੀਦ ਹੈ ਕਿ ਜਲਦੀ ਕੈਲੀਫੋਰਨੀਆ 'ਚ ਗੁਰੂ ਘਰਾਂ ਵੱਲੋਂ ਤੋਂ ਜ਼ਰੂਰ ਸਹਾਇਤਾ ਪਹੁੰਚਾਈ ਜਾਏਗੀ, ਕਿਉਂਕਿ ਇੱਕ ਦੋ ਗੁਰੂ ਘਰਾਂ ਦੇ ਵਿੱਚ ਮੈਂ ਬੇ ਏਰੀਏ 'ਚ ਦੇਖ ਰਿਹਾ ਕਿ ਫੰਡ ਰੇਜ਼ਿੰਗ ਹੋ ਰਹੀ ਹੈ ਔਰ ਉਹ ਪੂਰੀ ਦੀ ਪੂਰੀ ਪਹੁੰਚਾ ਦੇਣੀ ਚਾਹੀਦੀ ਹੈ, ਕਿਉਂਕਿ ਕਿਸੇ ਵੀ ਸਾਡੇ ਵੀਰ ਭੈਣ ਦੇ, ਕਿਸੇ ਵੀ ਅਮਰੀਕਨ ਦੇ ਉਹ ਕੰਮ ਆ ਜਾਵੇ ਤੇ ਚੰਗੀ ਗੱਲ ਆ। ਕਿਸੇ ਵੇਲੇ ਵੀ ਕਿਸੇ ਤੇ ਵੀ ਵਿਪਤਾ ਪੈ ਸਕਦੀ ਆ। ਪਰ ਇਸ ਵੇਲੇ ਸਦਰਨ ਜਾਣੀ ਕਿ ਐਲ ਏ ਦੇ ਸਾਈਡ ਦੇ ਵਿੱਚ ਹੋਈ ਆ। ਔਰ ਦੁੱਖ ਦੀ ਖਬਰ ਇਹ ਆ ਕਿ ਬਾਰਾਂ ਤੇਰਾਂ ਜਨਵਰੀ ਤੱਕ ਚੌਵੀ ਮੌਤਾਂ ਜਿਹੜੀਆਂ ਉਹ ਹੋ ਚੁੱਕੀਆਂ। ਪਰ ਮੈਨੂੰ ਲੱਗਦਾ ਨਹੀਂ ਕਿ ਚੌਵੀ ਤੇ ਰੁਕੇਗਾ ਕੰਮ, ਕਿਉਂਕਿ ਹਜੇ ਬਹੁਤ ਲੋਕ ਨਹੀਂ ਲੱਭਣ ਡਏ। ਪੰਛੀ ਵੀ ਗੁਜ਼ਰ ਗਏ, ਪੰਛੀ ਵੀ ਜਲ ਗਏ, ਸੁਆਹ ਹੋ ਗਏ, ਜਾਨਵਰ ਵੀ ਬਹੁਤ ਮਰੇ ਆ, ਕੁਝ ਜਾਨਵਰ ਬਚਾਏ ਵੀ ਗਏ ਅੱਗ ਬੁਝਾਉਣ ਵਾਲਿਆਂ ਵੱਲੋਂ। ਔਰ ਮੈਂ ਬੜਾ ਹੀ ਧੰਨਵਾਦ ਕਰਦਾ ਉਹਨਾਂ ਅੱਗ ਬੁਝਾਉਣ ਵਾਲੇ ਅਮਲਿਆਂ ਦਾ ਜਿਹੜੇ ਦੂਜੀ ਸਟੇਟਾਂ ਤੋਂ ਵੀ ਆਏ ਆ। ਕੈਨੇਡਾ ਤੋਂ ਕਹਿੰਦੇ ਨੇ ਜਹਾਜ਼ ਆਏ ਤਿੰਨ ਚਾਰ ਜਿਹੜੇ ਪਾਣੀ ਉੱਤੇ ਸੁੱਟਦੇ ਆ।
ਪਰ ਉਹ ਵੀ ਜ਼ਿਆਦਾ ਨਹੀਂ ਹੈਗੇ, ਹੋਰ ਚਾਹੀਦੇ ਨੇ। ਇੱਦਾਂ ਦਾ ਅੱਗ ਬਰਸਾਊ ਮੰਜ਼ਰ ਕਿਸੇ ਨੇ ਦੇਖਿਆ ਨਹੀਂ ਸੀ, ਸੋਚਿਆ ਵੀ ਨਹੀਂ ਸੀ। ਗੁਰਬਾਣੀ 'ਚ ਲਿਖਿਆ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਿਤ। ਇਹ ਜਿਹੜੇ ਤਿੰਨਾਂ ਦਾ ਇੱਕ ਸ਼ਬਦਿਕ ਅਰਥ ਹੈ। ਸਾਨੂੰ ਇਹਨਾਂ ਤਿੰਨਾਂ ਚੀਜ਼ਾਂ ਤੋਂ ਡਰ ਵੀ ਲੱਗਦਾ ਤੇ ਡਰਨਾ ਚਾਹੀਦਾ ਵੀ ਹੈ। ਪਾਣੀ ਨਾ ਹੋਵੇ ਅਸੀਂ ਵੈਸੇ ਮਰਨ ਨੂੰ ਤਿਆਰ ਹਾਂ, ਅੱਗ ਹੋਵੇ ਅਸੀਂ ਜਲ ਜਲ ਮਰ ਜਾਂਦੇ ਹਾਂ, ਹਵਾ ਨਾ ਹੋਵੇ ਸਾਨੂੰ ਸਾਹ ਨਹੀਂ ਆਉਂਦਾ। ਪਰ ਰੱਬ ਦੀ ਕੀ ਮਰਜ਼ੀ ਆ, ਕੁਛ ਸਮਝ ਨਹੀਂ ਆ ਰਿਹਾ। ਪਰ ਬਹੁਤ ਹੀ ਦੁੱਖ ਦਾ ਪ੍ਰਗਟਾਵਾ ਹੈ ਸਾਡੇ ਵੱਲੋਂ। ਔਰ ਜਿਹੜੇ ਬਾਰਾਂ ਤੋਂ ਪੰਦਰਾਂ ਹਜ਼ਾਰ ਘਰ ਨੁਕਸਾਨੇ ਗਏ ਆ, ਬਾਈਡਨ ਸਾਹਿਬ ਨੇ, ਜਿਹੜੇ ਪ੍ਰੈਜ਼ੀਡੈਂਟ ਨੇ ਸਾਡੇ ਬਾਈਡਨ, ਉਹਨਾਂ ਨੇ ਸੌ ਪਰਸੈਂਟ ਘਰਾਂ ਦਾ ਖਰਚਾ ਦੇਣ ਲਈ ਵੀ ਗੱਲਬਾਤ ਕੀਤੀ ਹੈ। ਭਾਵੇਂ ਉਹਨਾਂ ਦੇ ਦਿਨ ਪੰਜ ਸੱਤ ਹੀ ਰਹਿ ਗਏ ਆ, ਪਰ ਉਮੀਦ ਹੈ ਕਿ ਸਾਡੀ ਜਿਹੜੀ ਫੈਡਰਲ ਦੀ ਸਰਕਾਰ ਹੈ ਉਹ ਉਹਨਾਂ ਲੋਕਾਂ ਦਾ ਹੱਥ ਫੜੇਗੀ ਜਿਨ੍ਹਾਂ ਨੂੰ ਮੈਂ ਹੁਣ ਗਰੀਬ ਲੋਕਾਂ 'ਚ ਸ਼ਾਮਲ ਕਰ ਲਵਾਂ, ਤਾਂ ਕਿਉਂਕਿ ਉਹ ਵਿਚਾਰਿਆਂ ਦਾ ਘਰ ਵੀ ਨਹੀਂ ਰਹੇ ਔਰ ਉਹ ਪਤਾ ਨਹੀਂ ਕਿੱਧਰ ਕਿੱਧਰ ਧੱਕੇ ਖਾ ਰਹੇ ਆ, ਕਿਤੇ ਰਹਿ ਰਹੇ ਆ। ਉਹ ਜਿਨ੍ਹਾਂ ਕੋਲ ਪੈਸੇ ਨੇ ਉਹ ਤਾਂ ਚਲੋ ਬੈਂਕਾਂ 'ਚੋਂ ਕਢਾ ਕੇ ਕਿਤੇ ਨਾ ਕਿਤੇ ਹੋਟਲਾਂ 'ਚ ਰਹਿ ਲੈਣਗੇ। ਜਿਨ੍ਹਾਂ ਕੋਲ ਕੁਝ ਨਹੀਂ ਹੈ, ਕਿਉਂਕਿ ਸਾਰੇ ਤਾਂ ਉੱਥੇ ਅਮੀਰ ਨਹੀਂ ਨਾ ਵੱਸਦੇ ਸੀ, ਕੁਝ ਨਾ ਕੁਝ ਆਮ ਮਾਤੜ ਵੀ ਹੋਣਗੇ, ਉਹਨਾਂ ਲਈ ਬਹੁਤ ਦੁੱਖ ਦਾ ਪ੍ਰਗਟਾਵਾ, ਉਹਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ ਜੇ ਸਾਨੂੰ ਤੁਹਾਨੂੰ ਕਿਧਰੇ ਵੀ ਕੋਈ ਫੰਡ ਰੇਜ਼ਿੰਗ ਕਰਦਾ ਦਿਸਦਾ। ਔਰ ਉਹ ਚੰਗੇ ਬੰਦੇ ਨੇ, ਲੀਗਲ ਬੰਦੇ ਨੇ ਜਿਹੜੇ ਕਰ ਸਕਦੇ ਆ, ਜਿਹੜੇ ਕਰਦੇ ਆ ਪਹਿਲਾਂ ਵੀ, ਉਹਨਾਂ ਨੂੰ ਜ਼ਰੂਰ ਉਹਦੀ ਮਦਦ ਕੀਤੀ ਜਾਵੇ। ਇੱਕ ਤੇ ਇਹ ਗੱਲ ਬਹੁਤ ਜ਼ਰੂਰੀ ਸੀ। ਪ੍ਰਦੇਸ਼ ਸਾਹਿਬ ਵੱਲੋਂ ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਜਿਨ੍ਹਾਂ ਦੀ ਜਾਨਾਂ ਗਈਆਂ, ਜਿਨ੍ਹਾਂ ਦੇ ਘਰ ਬਰਬਾਦ ਹੋਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ 'ਚ। ਰੱਬ ਰਾਖਾ।